ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਇਸ ਵੇਲੇ ਦੀ ਅਰਦਾਸ, ਆਪ ਜੀ ਦੇ ਪਵਿੱਤਰ ਨਾਮ ਦੀ ਅਰਦਾਸ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਗੁਰਬਾਣੀ ਦੇ ਪਵਿੱਤਰ ਪਾਵਨ ਮੁਖਵਾਕ ਹਨ ਦਾਤਾ ਜੀਓ। ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਕਲਾ ਬਣ ਆਏ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਐਸੇ ਦੀਨ ਦਿਆਲ ਸਤਿਗੁਰ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਗੁਰੂ ਘਰ ਦੇ ਸੇਵਕ ਸ਼੍ਰੀ ਤਿਲਕ ਰਾਜ ਗੁਲਾਟੀ ਜੀ ਸਹਿਤ ਪਰਿਵਾਰ ਵੱਲੋਂ ਮਿਲ ਜੁਲ ਕੇ ਅੰਮ੍ਰਿਤ ਵੇਲੇ ਦੇ ਸੋਹਣੇ ਦੀਵਾਨ ਆਪਣੇ ਗ੍ਰਹਿ ਵਿਖੇ ਸਜਾਏ ਹਨ ਦਾਤਾ ਜੀਓ। ਸਜੇ ਹੋਏ ਦੀਵਾਨਾਂ ਵਿੱਚ ਆਪ ਜੀ ਦੀ ਪਵਿੱਤਰ ਬਾਣੀ, ਸ਼ਬਦ ਕੀਰਤਨ, ਆਨੰਦ ਸਾਹਿਬ ਛੇ ਪੌੜੀਆਂ ਦੇ ਪਾਠ ਹੋਏ ਹਨ ਦਾਤਾ ਜੀਓ। ਪੜ੍ਹੀ ਸੁਣੀ ਬਾਣੀ ਦਾ ਭਾਵ ਸੱਚਖੰਡ ਵਿਖੇ ਪ੍ਰਵਾਨ ਕਰਨੇ ਦਾਤਾ ਜੀਓ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਉਣਾ, ਸਿੱਧੇ ਰਸਤੇ ਪਾਉਣਾ, ਅੰਗ ਸੰਗ ਸਹਾਈ ਹੋਣੇ ਦਾਤਾ ਜੀਓ। ਦਰ ਆਈ ਸੰਗਤਾਂ ਦੀਆਂ ਹਾਜ਼ਰੀਆਂ, ਤਿੰਨ ਫੁੱਲ ਮੱਥਾ ਟੇਕਿਆ ਪ੍ਰਵਾਨ ਕਰਨੇ ਦਾਤਾ ਜੀਓ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਗੁਰਪੁਰਬ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਏ ਆਪ ਜੀ ਸੰਗਤਾਂ ਨੇ ਰਲ ਮਿਲ ਕੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਨਗਰ ਕੀਰਤਨ ਕਰਦੇ ਹੋਏ ਆਪ ਜੀ ਦੇ ਸੇਵਕਾਂ ਦੇ ਗ੍ਰਹਿ ਵਿਖੇ ਪਹੁੰਚੇ ਹਨ ਦਾਤਾ ਜੀਓ। ਇਸ ਵੇਲੇ ਆਪ ਜੀ ਦੀ ਪਾਵਨ ਹਜ਼ੂਰੀ ਵਿਖੇ ਪਵਿੱਤਰ ਕੜਾਹ ਪ੍ਰਸ਼ਾਦ ਦੇ ਦੇਗ ਹਾਜ਼ਰ ਹਨ, ਗੁਰ ਕੇ ਲੰਗਰ ਹਾਜ਼ਰ ਹਨ ਦਾਤਾ ਜੀਓ, ਮਿਸ਼ਟਾਨ ਪ੍ਰਸ਼ਾਦ ਹਾਜ਼ਰ ਹਨ ਦਾਤਾ ਜੀਓ। ਜਿਸ ਜਿਸ ਭਾਵਨਾ ਕਰਕੇ ਸੇਵਕਾਂ ਵੱਲੋਂ ਅਰਦਾਸ ਹੋਈ, ਸੇਵਕਾਂ ਦੀਆਂ ਹਰ ਮਨੋਕਾਮਨਾ ਪੂਰਨ ਕਰਨੇ ਦਾਤਾ ਜੀਓ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਸਾਉਣੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣੇ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਸੱਚੇ ਨਾਮ ਦੇ ਪ੍ਰਕਾਸ਼ ਕਰਨੇ ਦਾਤਾ ਜੀਓ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੇਤ ਨ ਆਵੇ ਦਾਤਾ ਜੀਓ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਆਪਣਾ ਮਿਹਰਾਂ ਭਰਿਆ ਹੱਥ ਸਦਾ ਹੀ ਸੇਵਕ ਪਰਿਵਾਰ ਤੇ ਅਤੇ ਸੰਗਤਾਂ ਤੇ ਰੱਖਣੇ ਦਾਤਾ ਜੀਓ। ਸ਼੍ਰੀ ਤਿਲਕ ਰਾਜ ਗੁਲਾਟੀ ਦੀ ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨੀ ਦਾਤਾ ਜੀਓ। ਇਸ ਵੇਲੇ ਆਪ ਜੀ ਦੀ ਪਾਵਨ ਹਜ਼ੂਰੀ ਵਿਖੇ ਪਵਿੱਤਰ ਕੜਾਹ ਪ੍ਰਸ਼ਾਦ ਦੇ ਦੇਗ ਹਾਜ਼ਰ ਹਨ, ਗੁਰ ਕੇ ਲੰਗਰ ਹਾਜ਼ਰ ਹਨ ਦਾਤਾ ਜੀਓ।
ਦਰ ਪ੍ਰਵਾਨ ਹੋਵਣ, ਪ੍ਰਵਾਨ ਹੋਏ ਪ੍ਰਸ਼ਾਦ ਗੁਰੂ ਪਿਆਰੀ ਸਾਧ ਸੰਗਤ ਦੇ ਰਸਨੇ ਲਾਇਕ ਹੋਵਣ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ, ਸਤਿਨਾਮ ਸ੍ਰੀ ਵਾਹਿਗੁਰੂ ਨਾਮ ਜਪੇ ਦਾਤਾ ਜੀਓ। ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਆਪ ਜੀ ਦੀ ਪਵਿੱਤਰ ਬਾਣੀਆਂ ਪੜ੍ਹਦੇ, ਸੇਵਾ ਸਿਮਰਨ ਕਰਦੇ, ਅਰਦਾਸਾਂ ਕਰਦੇ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ ਦਾਤਾ ਜੀਓ, ਅਣਜਾਣ ਬੱਚੇ ਸਮਝ ਕੇ ਖਿਮਾ ਕਰਨਾ। ਅੱਗੇ ਵਾਸਤੇ ਸ਼ੁੱਧ ਬਾਣੀ ਸਪਸ਼ਟ ਸੇਵਾ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨੀ ਦਾਤਾ ਜੀਓ। ਇਸ ਵੇਲੇ ਦੇ ਸੋਹਣੇ ਦੀਵਾਨਾਂ ਵਿੱਚ ਆਪ ਆਪਣਾ ਪਵਿੱਤਰ ਇਲਾਹੀ ਦਰਗਾਹੀ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਕਰੋ ਦਾਤਾ ਜੀਓ। ਹੁਕਮਨਾਮੇ ਤੇ ਚੱਲਣ ਦੀ ਦਾਤ ਬਖਸ਼ਿਸ਼ ਕਰਨੀ ਦਾਤਾ ਜੀਓ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਆਕੇ ਰਹੇ ਨ ਕੋਏ।
ਖਾਲਸਾ, ਪਾਰ ਹੋਏ ਸਭ
ਮਿਲੇਂਗੇ, ਬਚੇ ਸ਼ਰਨ ਜੋ। ਠੀਕਰ ਫੋਰ ਦਲੇਸ ਸਿਰ, ਪ੍ਰਭ ਪੁਰ ਕੀਆ ਪਇਆਨ।
ਤੇਗ ਬਹਾਦਰ
ਸੀ ਕਿਰਿਆ, ਕਰੇ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ,
ਭਇਓ ਜਗਤ ਕੋ
ਸੋਕ। ਸਭ ਜਗ ਭਇਓ ਜੈ ਜੈ ਲੋਕ।
ਸੁਰ
ਸਭ ਜਗ ਭਇਓ ਸੁਰ ਲੋਕ।
ਜੈ ਜੈ ਜੈ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।